ਸਭ ਤੋਂ ਪਹਿਲੇ ਮੈਂ ਸਾਰੇ ਪੰਜਾਬੀਆਂ ਨੂੰ ਫਤਿਹ ਹਸ ਕਰਨਾ ਚਾਹਣਾ ਵਾਇਰੂਸ ਜੀका ਖਾਲਸਾ ਵਾਇਰੂਸ ਜੀ ਦੀ ਫਤਿਹ ਅੱਜ ਮੈਂ ਬੜੇ ਐਮ ਮੁੱਦੇ ਤੇ ਮੈਂ ਆਪਣੇ ਵਿਚਾਰ ਰੱਖਣਾ ਚਾਹਣਾ ਹੈ ਸਾਰੇ ਧਰਮ ਸਾਰਿਆਂ ਵਾਸਤੇ ਉਹਨਾਂ ਧਰਮਾਂ ਨੂੰ ਰੱਖਿਆ ਕਰਨ ਵਾਸਤੇ ਆ ਸਾਡੀ ਸਾਰਿਆਂ ਦੀ ਜੰਗਵਾਰੀ ਹੈ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਹੈ ਕਿ ਪਿਛਲੇ 10 ਸਾਲਾਂ ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਦੇ ਤੇ ਲਗਾਤਾਰ ਸਿਆਸਤ ਕੀਤੀ ਗਈ ਸਾਡੀ ਸਰਕਾਰ ਦੇ ਦੌਰਾਨ ਬੇਅਦਬੀ ਹੋਈ ਅਸੀਂ ਚਾਹੁੰਦੇ ਸੀ ਕਿ ਇਮੀਡੀਏਟਲੀ ਦੋਸ਼ੀ ਫੜੇ ਜਾਣ ਪਰ ਉਸੇ ਟਾਈਮ ਤੋਂ ਸਿਆਸਤ ਸ਼ੁਰੂ ਹੋ ਗਈ ਜਿੰਨੀਆਂ ਪਾਰਟੀਆਂ ਸੀ ਉਹਨਾਂ ਦਾ ਨਿਸ਼ਾਨਾ ਦੁਸ਼ਮਣਾਂ ਨੂੰ ਫੜਨਾ ਨਹੀਂ ਦੋਸ਼ੀਆਂ ਨੂੰ ਫੜਨਾ ਨਹੀਂ ਉਹਨਾਂ ਨੂੰ ਸੀ ਕਿ ਹੁਣ ਇਹਦੇ ਤੇ ਸਿਆਸਤ ਖੇਡ ਕੇ ਆਪ ਆਪ ਇੱਕ ਪਾਰਟੀ ਜਾਂ ਜਲਦੀ ਇਹ ਸਰਕਾਰ ਨੂੰ ਬਦਨਾਮ ਕਰਨਾ ਹੈ ਅਸੀਂ ਜਾਂਚ ਸ਼ੁਰੂ ਕੀਤੀ ਨਾਲ ਦੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਜੁੜੀਆਂ ਪਾਰਟੀਆਂ ਦੇ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਜਾਂਚ ਇੱਥੋਂ ਨਹੀਂ ਕਰਾਉਣੀ ਅਸੀਂ ਸੀਬੀਆ ਤੋਂ ਕਰਾਉਣੀ ਹੈ ਤੇ ਸਾਡੇ ਹੱਥੋਂ ਜਾਂਚ ਬਾਹਰ ਭੇਜ ਦਿੱਤੀ ਮਤਲਬ ਉਹਨਾਂ ਦਾ ਸੀ ਕਿ ਦੋਸ਼ੀ ਨਾ ਫੜੇ ਜਾਣ ਕਿ ਇਹ ਡਿਲੇ ਹੋ ਜੇ ਤੇ ਇਹਦੇ ਨਾਲ ਸਿਆਸਤ ਕੀਤੀ ਜਾਏ ਅਸੀਂ ਉਦੋਂ ਵੀ ਕਿਹਾ ਸੀ ਕਿ ਬੇਅਦਬੀਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਪਰ ਲੋਕ ਲੋਕੀ ਸੋਚਦੇ ਸੀ ਕਿ ਆਹ ਜਿਹੜੀਆਂ ਪਾਰਟੀਆਂ ਸਿਆਸਤ ਨਹੀਂ ਕਰ ਰਹੀਆਂ ਪਰ ਆ ਪਾਰਟੀਆਂ ਕੋਈ ਸਚਾਈ ਦੀ ਗੱਲ ਕਰ ਰਹੀਆਂ ਪਰ ਹੋਇਆ ਕੀ ਲਗਾਤਾਰ ਪਿਛਲੇ 10 ਸਾਲ ਸਿਆਸਤ ਕੀਤੀ ਗਈ ਵੋਟਾਂ ਲੈਣ ਵਾਸਤੇ ਇੱਕ ਪੰਜਾਬ ਦੀ ਖੇਤਰੀ ਪਾਰਟੀ ਜਿਸ ਪਾਰਟੀ ਨੇ 10 ਸਾਲ ਆਪਣੀ ਸਰਕਾਰ ਦੇ ਦੌਰਾਨ ਐਨੀ ਮਿਹਨਤ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਈ ਐਜੇ ਵਧੀਆ ਕੰਮ ਕੀਤੇ ਇੰਨਾਂ ਪਾਰਟੀਆਂ ਨੂੰ ਡਰ ਲੱਗ ਗਿਆ ਕਿ ਜੇ ਆਪਾਂ ਨਾ ਰੋਕਿਆ ਨਾ ਬਦਨਾਮ ਕੀਤਾ ਨਾ ਕੋਈ ਇਸ਼ੂ ਲੱਭਿਆ ਤੇ ਆ ਸਰਕਾਰ ਵਾਪਸ ਅਕਾਲੀ ਦਲ ਦੀ ਆ ਜਾਊਗੀ ਕਿਉਂਕਿ ਕੰਮ ਹੀ ਇਹਨੇ ਕੀਤੇ ਸੀ ਮੇਰੇ ਮਨ ਚ ਦੋ ਤਿੰਨ ਸਵਾਲ ਹੈ ਕਿ ਸਰਕਾਰ ਸਾਡੀ ਹੋਏ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਬੇਅਦਬੀਆਂ ਕੀਤੀਆਂ ਜਾਂ ਮਤਲਬ ਕੀ ਹੈ ਕਿ ਸਰਕਾਰ ਬਦਨਾਮ ਕੀਤਾ ਮਤਲਬ ਤਾਕਤਾਂ ਲੱਗੀਆਂ ਉਹਦੇ ਮਗਰ ਕਰਨ ਵਾਸਤੇ ਤੇ ਹੁਣ ਤੁਸੀਂ 10 ਸਾਲਾਂ ਚ ਦੇਖ ਲਓ ਹੁਣ ਜਿਹੜੀਆਂ ਪਿਛਲੇ ਦਿਨਾਂ ਚ ਗੱਲਾਂ ਹੋਈਆਂ ਮੈਂ ਆਹ ਇਸ਼ੂ ਵਾਪਸ ਕਿਉਂ ਲੈ ਕੇ ਆਇਆ ਇਸ ਲਈ ਲੈ ਕੇ ਆਇਆ ਕੀ ਇਹ ਸਿਆਸਤ ਹਲੇ ਤੱਕ ਵੀ ਬੰਦ ਨਹੀਂ ਹੋਈ ਥੋੜੇ ਦਿਨ ਪਹਿਲੇ ਆਮ ਆਦਮੀ ਪਾਰਟੀ ਨੇ ਸਾਢੇ 3 ਸਾਲ ਕੁਝ ਨਹੀਂ ਕੀਤਾ ਇਹ ਹੁਣ ਕਹਿੰਦੇ ਜੀ ਇਲੈਕਸ਼ਨ ਆ ਗਿਆ ਅਸੀਂ ਇੱਕ ਬੇਅਦਭੀਾਨ ਰੋਕਣ ਵਾਸਤੇ ਅਸੀਂ ਨਵਾਂ ਬਿੱਲ ਲੈ ਕੇ ਆ ਰਹੇ ਹਾਂ ਇੱਕ ਡਰਾਮਾ ਸ਼ੁਰੂ ਕਰ ਦਿੱਤਾ ਤੇ ਇਸ ਡਰਾਮੇ ਦੇ ਵਿੱਚ ਕਈ ਐਗੀਆਂ ਚੀਜ਼ਾਂ ਖੁਲਾਸੀ ਨਿਕਲ ਗਏ ਜਿਹੜੀ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ ਪਹਿਲੀ ਗੱਲ ਜਦੋਂ ਅਰਦਾਸ ਕਰਕੇ ਸੈਸ਼ਨ ਸ਼ੁਰੂ ਹੋਇਆ ਤੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਕੀ ਕਿਹਾ ਜੋ ਅਸੀਂ ਕਹਿੰਦੇ ਸੀ ਪਿਛਲੇ 5 ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ 5 ਸਾਲ ਉਹਨਾਂ ਨੇ ਸਿਆਸਤ ਕੀਤੀ ਐਸਤੇ ਦੋਸ਼ੀਆਂ ਨੂੰ ਫੜਦਾ ਤਾਂ ਨਾਮੋ ਨਿਸ਼ਾਨੀ ਉਹਨਾਂ ਦਾ ਇੰਟਰਸਟ ਹੀ ਨਹੀਂ ਸੀ ਪਰ ਕੱਲੀ ਐ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ ਉਹਨੂੰ ਪਤਾ ਹੈ ਕਾਲੀ ਦਲ ਤੋਂ ਡਰ ਸੀ ਕੀ ਕਾਲੀ ਦਲ ਦੇ ਉੱਤੇ ਆ ਫਿਰ ਤੋਂ ਪਾ ਪਾ ਦਈਏ ਉਹ ਪ੍ਰਗਟ ਸਿੰਘ ਨੇ ਆਪ ਕਿਹਾ ਕਿ ਅੱਜ ਆਪਰ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆ ਤੇ ਮੈਂ ਸੱਚੀ ਦੱਸਣਾ ਚਾਹਣਾ ਹੈ ਕਿ ਸਾਡੀ ਪਾਰਟੀ ਨੇ ਬੇਅਦਬੀਆਂ ਦੇ ਦੋਸ਼ਿਆਂ ਨੂੰ ਫੜਨ ਦੀ ਬਜਾਏ ਸਿਆਸਤ ਕੀਤੀ ਦੇਖੋ ਉਹਨਾਂ ਦੇ ਸਿਟਿੰਗ ਐਮਐਲਏ ਨੇ ਕਿਹਾ ਉਹਦੇ ਬਾਅਦ ਸੁਖੀ ਰੰਧਾਵੇ ਦਾ ਤੁਸੀਂ ਇੰਟਰਵਿਊ ਦੇਖੋ ਜੋ ਹੋਮ ਮਿਨਿਸਟਰ ਸੀ ਸੁਖੀ ਰੰਧਾਵਾ ਆਪ ਕੀ ਕਹਿ ਰਹੇ ਆ ਕੀ ਸਾਡੇ ਮੈਂ ਉਹਨਾਂ ਐਸਆਈਟੀ ਦੀ ਮੀਟਿੰਗਾਂ 'ਚ ਹੁੰਦਾ ਸੀ ਤੇ ਉਹ ਐਸਆਈਟੀ ਦਾ ਮਕਸਦ ਦੋਸ਼ੀਆਂ ਨੂੰ ਫੜਨਾ ਨਹੀਂ ਸੀ ਲੰਬਾ ਪਾਉਣਾ ਸੀ ਸਿਆਸਤ ਕਰਨੀ ਸੀ ਕੀ ਆ ਸਭ ਤੋਂ ਵੱਡੇ ਹੁਣ ਕਾਂਗਰਸ ਦੋਸ਼ੀ ਨਹੀਂ ਹੈ ਜਿਹੜੀ ਕਾਂਗਰਸ ਪਾਰਟੀ ਨੇ ਟੈਂਕਾਂ ਟੋਪਣ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਬਾਰ-ਬਾਰ ਉਹਨੂੰ ਮਾਫ਼ ਕਰਦੇ ਰਹਿੰਨੇ ਆ ਅੱਜ ਜਦੋਂ ਐਡੀ ਵੱਡੀ ਗੱਲ ਹੋਈ ਬੇਅਦਬੀ ਤੇ ਤੇ ਉਹ ਸਿਆਸਤ ਕਰਨ ਤੇ ਹਲੇ ਵੀ ਹਟਦੇ ਨਹੀਂ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਆ ਦੇਖ ਲਓ ਆਮ ਆਦਮੀ ਪਾਰਟੀ ਤੇ ਮੈਂ ਅੱਜ ਸਹੀ ਕਹਿਣਾ ਚਾਹਣਾ ਤੁਸੀਂ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਪਿਛਲੇ 5-10 ਸਾਲ ਤੋਂ ਦੇਖੋਗੇ ਆ ਜਿਹੜੀ ਸ਼ੁਰੂਆਤ ਹੋਈ ਹੈ ਆ ਆਮ ਆਦਮੀ ਪਾਰਟੀ ਦੇ ਲੀਡਰ ਨਿਕਲ ਗਏ ਜੇ ਤੁਸੀਂ ਸੱਚੀ ਜਾਂਚ ਕਰਾਈ ਜਾਓ ਹੁਣ ਆਮ ਆਦਮੀ ਪਾਰਟੀ ਨੇ ਹੁਣੀ ਸੈਸ਼ਨ ਜਿਹੜਾ ਹੁਣ ਖਤਮ ਹੈ ਕੀ ਡਰਾਮਾ ਕੀਤਾ ਕਿ ਅਸੀਂ ਬੇਅਦਬੀਆਂ ਤੇ ਬਿੱਲ ਲੈ ਕੇ ਆਏ ਆ ਤੇ ਆਮ ਆਦਮੀ ਪਾਰਟੀ ਦਸਤੀ ਚਿਹਰਾ ਕੀ ਹੈ ਜਦੋਂ ਮਲੇਰ ਕੋਟਲਾ ਨਰੇਸ਼ ਯਾਦਵ ਉਹਨਾਂ ਦਾ ਲੀਡਰ ਆਮ ਆਦਮੀ ਪਾਰਟੀ ਨੇ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਬੇਅਦਬੀਆਂ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਕ ਉਹਨਾਂ ਦਾ ਐਮਐਲਏ ਫੜਿਆ ਗਿਆ ਕਰਦੇ ਪਏ ਬੇਅਦਬੀ ਕੁਰਾਨ ਸ਼ਰੀਫ ਦੀ ਬੇਅਦਬੀ ਕਰਦਾ ਫੜਿਆ ਗਿਆ ਮਲੇਰ ਕੋਲ ਲੇ ਫੜਿਆ ਗਿਆ ਆ ਉਹਦੀ ਫੋਟੋ ਹੈ ਤੇ ਹੁਣ ਉਹਨੂੰ ਬਚਾਉਣ ਤੇ ਲੱਗ ਕੇ ਜੇ ਉਹਨੇ ਬੇਅਦਬੀ ਕੀਤੀ ਹੈ ਉਹਦੇ ਵਕੀਲ ਕੌਣ ਸੀ ਹਰਜੋਤ ਬੈਂਸ ਜੋ ਮਨਿਸਟਰ ਹੈ ਦੇਖੋ ਬੇਅਦਬੀ ਆਮ ਆਦਮੀ ਪਾਰਟੀ ਦੇ ਨਰੇਸ਼ ਆਦਮ ਐਮਐਲਏ ਕਰ ਉਹਨੇ ਕੀਤੀ ਹੈ ਤੇ ਉਹਦੀ وکالت ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਮਨਿਸਟਰ ਹਰਜੋਤ ਬੈਂਸ ਤੇ ਹਰਪਾਲ ਚੀਮਾ ਦੋਨੋਂ ਵਕੀਲ ਹਰ ਕੇਸ ਵਿੱਚ ਇਕੱਠੇ ਜਾਂਦੇ ਸੀ ਉਹਨੂੰ ਆਫੀਸ਼ੀਅਲੀ ਵਕੀਲ ਉਹਨਾਂ ਦੇ ਤੇ ਉਹਨਾਂ ਨੂੰ ਬਚਾਉਣ ਵਾਸਤੇ ਲੱਗੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕਨਵਿਕਟ ਹੋਣਾ ਤੁਸੀਂ ਦੇਖੋ ਕਿੰਡੀ ਵੱਡੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੰਡੀ ਵੱਡੀ ਕਾਂਸਪਿਰਸੀ ਹੈ ਝਾੜੂ ਵਾਲਿਆਂ ਦੀ ਕਿਉਂਕਿ ਇਹਨਾਂ ਨੂੰ ਪਤਾ ਹੈ ਯਾਦਵ ਨੇ ਇਹਨੂੰ ਡਰਾਤਾ ਹੋਣਾ ਹੈ ਕਿ ਮੈਂ ਤਾਂ ਫਿਰ ਦੱਸੂਗਾ ਸਾਰੀਆਂ ਜਿੰਨੀਆਂ ਬੇਅਦਬੀ ਹੋਈਆਂ ਝਾੜੂ ਵਾਲਿਆਂ ਨੇ ਕਰਾਈਆਂ ਕੇਜਰੀਵਾਲ ਤੇ ਕਹਿੰਦੇ ਹੋਈਆਂ ਤੁਸੀਂ ਦੇਖ ਲਓ 30 ਨਵੰਬਰ 2024 ਸਮਝ ਲਓ 7 ਮਹੀਨੇ ਪਹਿਲੇ ਵਰਡੈਕਟ ਆਉਂਦਾ ਜਿੱਥੇ ਆ ਨਰੇਸ਼ ਯਾਦਵ ਨੂੰ ਸੈਕਸ਼ਨ ਕੋਰਟ ਕਨਵਿਕਟ ਕਰਦਾ ਕਿ ਬੇਅਦਬੀ ਇਹਨੇ ਕਰਾਈ ਹੈ ਪਰ ਉਹਦੇ ਤੁਸੀਂ ਇਹਨਾਂ ਨੂੰ ਪਤਾ ਲੱਗ ਗਿਆ ਸੀ ਹਰਪਾਲ ਚੀਮੇ ਨੂੰ ਤੇ ਹਰਜੋੜ ਬੈਂਸ ਨੂੰ ਕਿ ਇਹ ਕਨਵਿਕਸ਼ਨ ਹੋਊਗੀ ਇਹਨਾਂ ਨੇ ਕੀ ਕੀਤਾ 2 ਮਹੀਨੇ ਪਹਿਲੇ ਤਕਰੀਬਨ 18 ਨਵੰਬਰ ਨੂੰ ਜਾਂ 1 ਮਹੀਨਾ ਪਹਿਲੇ ਪੁਲਿਸ ਅਫਸਰਾਂ ਦੀ ਡਿਊਟੀ ਲਾਤੀ ਕਿ ਜਿਹੜੇ ਕੰਪਲੇਨੈਂਟ ਨੇ ਆ ਕੰਪਲੇਂਟ ਕੀਤੀ ਹੈ ਕਿ ਨਰੇਸ਼ ਯਾਦਵ ਨੇ ਬੇਅਦਬੀ ਕਰਾਈ ਹੈ ਉਹਨੂੰ ਪ੍ਰੈਸ਼ਰ ਪਾਇਆ ਕਿ ਉਹ ਵਾਪਸ ਲੈ ਲੈ ਕੰਪਲੇਟ ਦੇਖੋ ਕਿੱਡੀ ਮਾੜੀ ਗੱਲ ਕੀਤੀ ਹੈ ਸਰਕਾਰ ਨੇ ਉਹਦੇ ਬਾਅਦ ਡੀਸੀ ਨੂੰ ਕਿਹਾ ਚੀਫ ਮਿਨਿਸਟਰ ਨੇ ਕੇਜਰੀਵਾਲ ਨੇ ਕਿ ਤੂੰ ਸੈਸ਼ਨ ਕੋਰਟ ਚ ਅਰਜ਼ਾ ਦੇਓ ਕਿ ਆ ਕੇਸ ਹੀ ਵਿਡਰਾਅ ਕੀਤਾ ਜਾਏ ਕਿਉਂਕਿ ਕੰਪਲੇਨੈਂਟ ਨੇ ਵਿਡਰਾਅ ਕਰਤਾ ਡੀਸੀ ਆਫੀਸ਼ਲੀ ਡੀਏ ਨੂੰ ਕਹਿ ਕੇ ਤੁਸੀਂ ਦੇਖ ਲਓ 18 ਨਵੰਬਰ ਨੂੰ ਡੀਸੀ ਬਲੇਰਕੋਟਲਾ ਲਿਖਦਾ 18 ਨਵੰਬਰ ਨੂੰ ਤੇ 30 ਨੂੰ ਕਨਵਿਕਸ਼ਨ ਹੈ 30 ਨੂੰ ਕਨਵਿਕਸ਼ਨ ਹੈ ਤੇ 18 ਨੂੰ ਜਿੰਨ 12 ਦਿਨ ਪਹਿਲੇ ਇੰਨਾ ਪੈਨਿਕ ਹੋ ਗਿਆ ਕਿ ਹੁਣ ਤਾਂ ਅੰਦਰ ਜਾਊਗਾ ਕਨਵਿਕਸ਼ਨ ਹੋ ਗਈ ਸਾਡੀ ਬਦਨਾਮੀ ਹੋ ਗਈ ਤੇ ਡੀਸੀ ਲਿਖਦਾ ਔਟਾਰਨੀ ਕਰ ਆਪਣੇ ਜਿਹੜਾ ਡੀਐਨਯੂ ਤੇ ਡੀਏ ਸੈਸ਼ਨ ਕੋਰਟ ਕੋਲ ਜਾਂਦਾ ਸੈਸ਼ਨ ਕੋਰਟ ਜੱਜ ਦੇ ਸਾਹਿਬ ਨੇ ਆਪਣੇ ਵਰਡਿਟਸ ਲਿਖਿਆ ਕਿ ਮੈਨੂੰ ਡੀਸੀ ਦੇ ਸਾਨੂੰ ਲਿਖ ਕੇ ਦਿੱਤਾ ਕਿ ਇਹ ਕੇਸ ਨੂੰ ਡਰਾ ਕੀਤਾ ਜਾਵੇ ਤੇ ਇਹਦੇ ਤੇ ਕੋਈ ਇਹਦੇ ਤੇ ਕੋਈ ਫੈਸਲਾ ਨਾ ਕੀਤਾ ਜਾਏ ਕਿਉਂਕਿ ਕੰਪਲੇਨੈਂਟ ਨੇ ਕੰਪਲੇਂਟ ਵਿਡਰੋ ਕਰ ਲਈ ਪਰ ਮੈਂ ਸਿਰ ਝੁਕਦਾ ਹਾਂ ਜੱਜ ਸਾਹਿਬ ਤੇ ਜਿਨ੍ਹਾਂ ਨੇ ਫਿਰ ਵੀ ਕਿਉਂਕਿ ਮੈਰਿਟ ਸਾਹਮਣੇ ਸੀ ਉਹਨਾਂ ਦੇ ਉਹ ਪ੍ਰੂਫ ਇੰਨੇ ਸੀ ਕਿ ਆ ਆਮ ਆਦਮੀ ਪਾਰਟੀ ਨੇ ਕਰਾਇਆ ਹੈ ਤੇ ਉਹਨੂੰ ਕਨਵੈਕਟ ਕੀਤਾ ਨਰੇਸ਼ ਆਦਮ ਬੇਸ਼ਰਮੀ ਦੀ ਹੱਦ ਇਹ ਤੋਂ ਵੀ ਟੱਪ ਜਾਂਦੀ ਹੈ ਜਦੋਂ 15 ਦਿਨ ਬਾਅਦ ਜਿਨੇ ਬੇਅਦਬੀ ਕਰਾਈ ਕੁਰਾਨ ਸ਼ਰੀਫ ਦੀ 15 ਦਿਨ ਬਾਅਦ ਆਮ ਆਦਮੀ ਪਾਰਟੀ ਉਹਨੂੰ ਦਲੀਸ਼ ਟਿੱਟ ਦੇ ਦਿੰਦੀ ਹੈ ਮੈਂ ਪੰਜਾਬ ਦੀ ਜਨਤਾ ਨੂੰ ਕਹਿਣਾ ਚਾਹਣਾ ਹੈ ਕਿ ਤੁਸੀਂ ਇਨ੍ਹਾਂ ਲੋਕ ਐਸ ਪਾਰਟੀ ਤੇ ਇਤਬਾਰ ਕਰ ਸਕਦੇ ਪਿਛਲੇ 10 ਸਾਲ ਪੰਜਾਬ ਦੀ ਸਿਆਸਤ ਕੱਲੀ ਬੇਅਦਬੀ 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 ਤੇ ਰਹੀ ਹੈ ਆਪਾਂ ਕਿਤੇ ਸੋਚਿਆ ਨਹੀਂ ਕਿ ਕਿਸ ਪਾਰਟੀ ਨੂੰ ਬਦਨਾਮ ਕਰਨ ਤੇ ਲੱਗ ਗਿਆ ਜਿਹੜੀ ਪਾਰਟੀ ਪੈਦਾ ਗੁਰੂ ਘਰਾਂ ਚ ਹੋਈ ਹੈ ਜਿਹੜੀ 105 ਸਾਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਕਹੀ ਆ ਉਸ ਪਾਰਟੀ ਨੂੰ ਕਿਹੜੇ ਲੋਕ ਉਹ ਪਾਰਟੀਆਂ ਕਾਂਗਰਸ ਤੇ ਆ ਝਾੜੂ ਵਾਲੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਆਪ ਹਮਲਾ ਕੀਤਾ ਜਿਨੇ ਹਜ਼ਾਰਾਂ ਬਿਆਦ ਵੀ ਕੀਤੀਆਂ ਉਹਨਾਂ ਦੀ ਆਪਾਂ ਗੱਲਾਂ 'ਚ ਆ ਗਏ ਤੇ ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਹਟਾਉਣ ਵਾਸਤੇ ਇਹਨਾਂ ਨੇ ਪ੍ਰਚਾਰ ਕੀਤਾ ਤੇ ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਮੈਂ ਪੰਜਾਬ ਦੀ ਜਨਤਾ ਨੂੰ ਖਾਸ ਕਰਕੇ ਆਪਣੇ ਸਿੱਖ ਕੌਮ ਨੂੰ ਬੇਨਤੀ ਕਰਨਾ ਚਾਹਣਾ ਹੈ ਹਲੇ ਵੀ ਨਹੀਂ ਆਪਾਂ ਜਾਗਾਂਗੇ ਕਿ ਅਸਲੀਅਤ ਕੀ ਹੈ ਤੇ ਐਡੇ ਬੇਸ਼ਰਮ ਹੈ ਕਿ ਐਕਟ ਲੈ ਕੇ ਆ ਰਿਹਾ ਤੇ ਐਕਟ 'ਚ ਕੀ ਲਿਖਿਆ ਹੈ ਜਿਹੜਾ ਜਾਣ ਕੇ ਐਕਟ ਲਿਆਉਂਦਾ ਹੈ ਉਹਦੇ ਦਿਖਾਉਣ ਵਾਸਤੇ ਫਿਰ ਸਿਲੈਕਟ ਕਮੇਟੀ ਚ ਕਿਉਂ ਭੇਜਿਆ ਕਿ 6 ਮਹੀਨੇ ਅਸੀਂ ਉਹਦੇ ਤੇ ਡਿਸਕਸ਼ਨ ਕਰਾਂਗੇ ਸਾਢੇ 3 ਸਾਲ ਪਹਿਲੇ ਕਿਉਂ ਵੀ ਲੈ ਕੇ ਆਇਆ ਥੋੜੇ ਕੋਲੇ ਸਾਢੇ 3 ਸਾਲ ਸੀ ਡਿਸਕਸ਼ਨ ਕਰਦੇ ਆ ਇੱਕ ਡਰਾਮਾ ਸੀ ਕਿਉਂਕਿ ਇੰਨਾ ਉੱਤੇ ਇੰਨੇ ਇਲਜ਼ਾਮ ਲੱਗੇ ਜਾਂਦੇ ਆ ਕ੍ਰਪਸ਼ਨ ਤੇ ਜ਼ਮੀਨਾਂ ਕਬਜ਼ਾ ਕਰਨ ਤੇ ਗੈਂਗਸਟਰ ਤੇ ਪੈਸੇ ਲੈਂਦੇ ਲੋਕਾਂ ਨੂੰ ਲੁੱਟਣ ਦੇ ਆਪਣੀ ਲੋਕਾਂ ਦੇ ਮਨ ਡਾਇਰੈਕਸ਼ਨ ਚੇਂਜ ਕਰਨਾ ਚਾਹੁੰਦੇ ਸੀ ਉਹ ਸੋਚਦੇ ਸੀ ਜਿਵੇਂ ਪਹਿਲੇ ਅਸੀਂ ਝੂਠ ਬੋਲ ਕੇ ਡਰਾਮਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵਾਪਸ ਸਰਕਾਰ ਲਿਆਂਦੀ ਤੇ ਆ ਲਿਆਂਦੀ ਹੁਣ ਅਸੀਂ ਉਹ ਕੰਮ ਕਰਨਾ ਪਰ ਇਹਦੇ ਐਕਟ ਇਹਨਾਂ ਨੇ ਕੀ ਲਿਖਿਆ ਕਿ ਜਿਹੜਾ ਬੇਅਦਬੀ ਕਰਾਉਣ ਦੇ ਜਿਹੜਾ ਬੇਅਦਬੀ ਕਰੂਗਾ ਜੇ ਉਹਦੀ ਕੋਈ ਵੀ ਮਦਦ ਕਰਦਾ ਉਹਨੂੰ ਵੀ ਉਸ ਕੇਸ ਚ ਅੰਦਰ ਕੀਤਾ ਜਾਊਗਾ ਫਿਰ ਮੁੱਖ ਮੰਤਰੀ ਜੀ ਕੇਜਰੀਵਾਲ ਸਾਹਿਬ ਸਭ ਤੋਂ ਪਹਿਲੇ ਥੋਡੇ ਦੇ ਪਰਚਾ ਹੋਣਾ ਚਾਹੀਦਾ ਹੈ ਤੁਸੀਂ ਬੇਅਦਬੀ ਕਰਨ ਵਾਲੇ ਜਿਹੜਾ ਕਨਵਿਕਟਡ ਹੈ ਜਿਹਨੂੰ ਤੁਸੀਂ ਆਹ ਦੇਖੋ ਚਾਕਲੇਟ ਖਵਾ ਰਹੇ ਹੋ ਆ ਮਠਾਈਆਂ ਖਵਾ ਰਹੇ ਹੋ ਐਸ ਤੁਸੀਂ ਖਵਾ ਰਹੇ ਹੋ ਐਸ ਬੰਦੇ ਨੂੰ ਜਿਹਨੇ ਥੋਡੇ ਕਹਿਨ ਤੇ ਬੇਅਦਬੀ ਕੀਤੀ ਕੁਰਾਨ ਸ਼ਰੀਫ ਦੀ ਉਹ ਕਨਵਿਕਟ ਵੀ ਹੋ ਗਿਆ ਤੁਹਾਨੂੰ ਅੰਦਰ ਹੋਣਾ ਦੇਣਾ ਚਾਹੀਦਾ ਥੋਡੇ ਪਰਚਾ ਕਿਉਂਕਿ ਤੁਸੀਂ ਐਸੇ ਬੰਦੇ ਨੂੰ ਵਾਪਸ ਟਿਕਟ ਦਿੱਤੀ ਐਸੀ ਬੰਦੇ ਨੂੰ ਬਚਾਉਣ ਵਾਸਤੇ ਤੁਸੀਂ ਪੰਜਾਬ ਦੇ ਅਫਸਰਾਂ ਨੂੰ ਡੀਸੀ ਨੂੰ ਵਰਤ ਕੇ ਪਟੀਸ਼ਨ ਕਰਾਈ ਤੇ ਵੱਡੀ ਗੱਲ ਹੈ ਇਹਨੂੰ ਬਚਾਉਣ ਵਾਸਤੇ ਕੌਣ ਦੋ ਵਕੀਲ ਖੜੇ ਹੋਏ ਹਰਜੋਤ ਬੈਂਸ ਤੇ ਆ ਜਿਹੜਾ ਆਪਣਾ ਫਾਈਨੈਂਸ ਮਿਨਿਸਟਰ ਹੈ ਹਰਪਾਲ ਟੀਮਾ ਆ ਕੋਟਾ ਕੋਟ ਦਾ ਆਫੀਸ਼ਲ ਰਿਕਾਰਡ ਹੈ ਇਹਦਾ ਮਤਲਬ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਤੇ ਇਹ ਹਰਜੋਤ ਬੈਂਸ ਤੇ ਆ ਪੰਜਾਬ ਦੇ ਕੈਬਨਿਟ ਕਿਉਂ ਰੱਖੇ ਆ ਕਿਉਂ ਨਹੀਂ ਇਹਨਾਂ ਦਾ ਇਹਨੂੰ ਕੱਢ ਕੇ ਅੰਦਰ ਕੀ ਅਨੁਸਤਿਫਾ ਲਦਾ ਜਾਂਦਾ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ ਆਪਣੇ ਕੌਣ ਹੈ ਤੇ ਬਾਹਰ ਕੌਣ ਹੈ ਕਾਂਗਰਸ ਦੇ ਸਮੇਂ ਚ ਦਰਬਾਰ ਸਾਹਿਬ ਦੇ ਅੰਦਰ ਅੰਦਰ ਤੁਸੀਂ ਦੇਖੋ ਇੱਕ ਅੰਦਰ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਉਸ ਬੰਦੇ ਨੂੰ ਤੁਸੀਂ ਦੇਖ ਲਓ ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਇਹਨਾਂ ਨੇ ਕਾਂਗਰਸ ਨੇ ਤੇ ਨਾਲ ਦਿਨਾਂ ਨੂੰ ਦਾ ਸਨਸਕਾਰ ਕਰਾਤਾ ਕੋਈ ਉਹਦਾ ਡੀਐਨਏ ਟੈਸਟ ਨਹੀਂ ਕਿਉਂਕਿ ਉਹ ਦਬਾਉਣਾ ਚਾਹੁੰਦੇ ਸੀ ਉਵੇਂ ਤੁਸੀਂ ਦੇਖੋ ਪਿਛਲੇ 3.5 ਸਾਲਾਂ 'ਚ ਸੁਲਤਾਨਪੁਰ ਲੋਧੀ ਪੁਲਿਸ 'ਤੇ ਬੇਅਦਬੀ ਕੀ ਜਾਂ ਚਾੜੂ ਵਾਲੇ ਨੇ ਮੈਂ ਦੇਖ ਰਿਹਾ ਸੀ ਤਕਰੀਬਨ 100 ਬੇਅਦਬੀਆਂ ਪਿਛਲੇ 5 ਸਾਲਾਂ 'ਚ ਹੋਈਆਂ ਕਿਸੇ 'ਤੇ ਕੋਈ ਕਾਰਵਾਈ ਨਹੀਂ ਤੇ ਦੁੱਖ ਹੁੰਦਾ ਹੈ ਕਿ ਹਲੇ ਵੀ ਉਹ ਸਿਆਸਤ ਕਰ ਰਹੇ ਹਲੇ ਵੀ ਡਰਾਮਾ ਕਰ ਰਹੇ ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਹੁਣ ਤਾਂ ਜਾਗ ਜਿਏ ਪਛਾਣਿਏ ਆਪਣੇ ਕੌਣ ਹੈ ਪਰਾਏ ਕੌਣ ਹੈ ਕਿਵੇਂ ਪੰਜਾਬ ਦੀ ਜਨਤਾ ਦੀ ਭਾਵਨਾ ਨੂੰ ਗੁੰਮਰਾਹ ਕਰਨ ਵਾਸਤੇ ਆ ਜੋ ਦੋਖੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਕਿਵੇਂ ਝੂਠ ਬੋਲ ਕੇ ਡਰਾਮਾ ਕਰਕੇ ਸਾਰਾ ਆ ਡਰਾਮਾ ਕੀਤਾ ਕੱਲੀ ਸੱਤਾ ਲੈਣ ਵਾਸਤੇ ਸਰਕਾਰ ਬਣਾਉਣ ਵਾਸਤੇ ਤੇ ਗੁਰੂ ਸਾਹਿਬ ਦੀ ਪਰਮਾਤਮਾ ਦੀ ਬੇਦਬੀ ਤੱਕ ਕਰਨ ਤੇ ਹਟੇ ਨਹੀਂ ਆਪ ਕਰਾਈਆਂ ਇਸ ਕਰਕੇ ਮੈਂ ਇੰਨਾ ਕਹਿਣਾ ਚਾਹਣਾ ਹੈ ਜੇ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਸਿਟਿੰਗ ਜੱਜੀ ਇਨਕੁਆਇਰੀ ਹੋ ਜੂਗੀ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਆ ਝਾੜੂ ਵਾਲਿਆਂ ਦਾ ਹੱਥ 100% ਹੋਣਾ ਹੈ ਆ ਬੇਦਬੀ ਪੰਜਾਬ ਚ ਕਰਨ ਤੇ ਸ਼ੁਰੂਆਤ ਚ ਸਾਰਾ ਇਹਨਾਂ ਨੇ ਪ੍ਰੋਗਰਾਮ ਹੋਣਾ ਹੈ ਕਿਉਂਕਿ ਇਹਨਾਂ ਦੀ ਸੋਚ ਹੈ ਇਹਨਾਂ ਦੀ ਸੋਚ ਰਹੀ ਹੈ ਕੀ ਕਿਸੇ ਹਾਲਤ ਅਸੀਂ ਸਰਕਾਰ ਬਣਾਉਣੀ ਹੈ ਤੇ ਇਸ ਕਿਸੇ ਹਾਲਤ ਵਾਸਤੇ ਕੁਝ ਵੀ ਕਰ ਸਕਦੇ ਆ। ਤੋਂ ਐਸ ਕਰਕੇ ਜੇ ਆ ਨਹੀਂ ਕਰ ਗਏ ਅਸੀਂ ਵੀ ਹਾਈ ਕੋਰਟ ਨੂੰ ਲਿਖਾਂਗੇ ਕਿ ਇਹ ਸਾਰੇ ਆ ਜਿਹੜੀਆਂ ਜਿੰਨੀਆਂ ਬੇਅਦਬੀਆਂ ਹੋਈਆਂ ਇੱਕ ਸਪੈਸ਼ਲ ਜੱਜ ਨੂੰ ਨਿਯੁਕਤ ਕੀਤਾ ਜਾਏ ਜਿਹੜੇ ਸਾਰੀ ਇਨਕੁਆਇਰੀ ਕੀਤੀ ਜਾਏ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆਜੂਗਾ ਕਿ ਆ ਬੇਅਦਬੀਆਂ ਸ਼ੁਰੂਆਤ ਤੇ ਉਹਦੇ ਬਾਅਦ ਜਿਹੜੀ ਫਾਲੋਅ ਅਪ ਹੋਈ ਹੈ ਬੇਅਦਬੀ ਹੋਈ ਹੈ ਇਹਨਾਂ ਮਗਰ ਆ ਦਿੱਲੀ ਵਾਲੀ ਪਾਰਟੀਆਂ ਐ ਕਿਉਂਕਿ ਉਹ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਨਿਸ਼ਾਨਾ ਰੱਖ ਕੇ ਅਸਾਮ ਉਹਨਾਂ ਨੇ ਸ਼ੁਰੂ ਕੀਤਾ ਦੂਜੀ ਗੱਲ ਆ ਜਿਹੜੀ ਤੁਸੀਂ ਜਿਹੜਾ ਮੈਂ ਕੁਛ ਕਿਹਾ ਆ ਆ ਪ੍ਰਗਟ ਸਿੰਘ ਦੀ ਵੀਡੀਓ ਹੈ ਜਿਹੜਾ ਤੁਸੀਂ ਪਲੇ ਕਰੋਗੇ ਇਸ ਕੀ ਵਿਚਰੀਆ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਕਿ ਇਹ ਹੋਣੀ ਜ਼ਰੂਰ ਚਾਹੀਦੀ ਆ ਤੇ ਇੱਕ ਕਿਤਾ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ ਰਿਹਾ ਰਿਐਲਿਟੀ ਇਹ ਹੈ ਸਰ ਮੈਂ ਆ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਇਆ ਕਿ ਯਾਰ ਸੱਚ ਬੋਲਿਓ ਬਹੁਤ ਆਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛੜੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਕਿ ਇਹ ਹੋਣੀ ਜ਼ਰੂਰ ਚਾਹੀਦੀ ਆ ਤੇ ਇੱਕ ਏਦਾਂ ਦਾ ਵੀ ਹੁੰਦਾ ਸੀਗਾ ਕਿ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ ਰਿਐਲਿਟੀ ਇਹ ਆ ਆ ਦੂਜੀ ਗੱਲ ਹੁਣ ਆ ਦੇਖੋ ਸੁੱਖੀ ਰੰਦਾਵਾ ਬਿਆਪੀਆਂ ਦੇ ਉੱਪਰ ਪੋਲਿਟਿਕਸ ਤੇ ਹੋਈ ਨੋ ਲੌਜੀਕਲ ਐਂਡ ਤੱਕ ਕੋਈ ਵੀ ਲੈ ਕੇ ਜਾਣੋ ਕਿਹਾ ਨਹੀਂ। ਖੰਡਾਵਾ ਸਾਹਿਬ ਐਸਆਈਟੀਆਂ ਬਣੀਆਂ। ਮੇਰੇ ਖਿਆਲ ਅਕਿ ਜਿਹੜੀ ਐਸਆਈਟੀਆਂ ਬਣੀਆਂ। ਉਹਨਾਂ 'ਚ ਮੈਂ ਵੀ ਕਾਫੀ ਹੱਦ ਤੱਕ ਮੀਟਿੰਗਸ ਵਿੱਚ ਬੈਠਦਾ ਰਿਹਾ। ਉਹ ਕਦੀ ਵੀ ਸੀਰੀਅਸ ਨਹੀਂ ਸੀ ਹੋਇਆ। ਸਦੀ ਇਹ ਦੀਸ ਵਰ ਕੰਪਲੀਟਲੀ ਐਕਸਰਸਾਈਜ਼ ਇਨਫੋ ਟੂ ਡਿਸ। ਐਕਸਰਸਾਈਜ਼ ਹੀ ਹੋ। ਲੋਕਾਂ ਦੇ ਅੱਖਾਂ 'ਚ ਘੱਟਾ ਪਾਉਂਦੇ। ਵਾਕਈ ਮੈਂ ਹੁਣ ਦੋਨਾਂ ਲੀਡਰ ਜਿਹੜੇ ਸੁਖੀ ਰੰਦਾਵਾ ਸਾਹਿਬ ਆ ਦੋਨੋਂ ਸਿੱਖ ਪਰਿਵਾਰ ਚ ਇਹਨਾਂ ਨੇ ਜਨਮ ਕੀਤਾ ਹੈ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ ਚ ਉਹਨਾਂ ਦਾ ਨਾਮ ਦੱਸੋ ਇਹਨਾਂ ਨੇ ਕਿਹਾ ਪ੍ਰਗਟ ਸਿੰਘ ਨੇ ਕਿਹਾ ਸੀ ਮੈਂ ਦਾਸ ਕਰਕੇ ਮੈਂ ਕਹਿਣਾ ਚਾਹਣਾ ਹੈ ਕਿ ਅਸੀਂ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਅਕਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਹਾਡੀ ਸਰਕਾਰ ਵਿੱਚ ਕਿਹਨੇ ਕਿਹਨੇ ਨਾਂ ਲੈ ਕੇ ਦੱਸੋ ਕਿਹਨੇ ਕਿਹਨੇ ਸਿਆਸਤ ਕੀਤੀ ਹੈ ਉਵੇਂ ਸੁਖੀ ਰੰਦਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ ਜੇ ਨਹੀਂ ਦੱਸਦੇ ਇਹਦਾ ਮਤਲਬ ਉਸ ਹਰਕਤ ਵਿੱਚ ਆਪ ਹਿੱਸੇਦਾਰ ਹੈ ਦੇਖੋ ਮੈਂ ਫਿਰ ਵੀ ਬੇਨਤੀ ਕਰਨਾ ਚਾਹਣਾ ਹੈ ਬੇਅਦਬੀਆਂ ਹੁੰਦੇ ਕਿਤੇ ਵੀ ਸਿਆਸਤੀ ਹੋਣੀ ਚਾਹੀਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਮੈਂ ਐਸ ਪ੍ਰੈਜ਼ੀਡੈਂਟ ਕਹ ਰਿਹਾ ਹਾਂ ਜ਼ਿੰਦਗੀ ਭਰ ਕਿਤੇ ਵੀ ਸਿਆਸਤ ਅਸੀਂ ਐਜੇ ਕੰਮ ਨਾ ਕੀਤੀ ਹੈ ਨਾ ਕਰਾਂਗੇ ਅਸੀਂ ਪਹਿਲੇ ਦਿਨ ਤੋਂ ਲੱਗੇ ਸੀ ਦੁਸ਼ਮਣਾਂ ਨੂੰ ਦੋਸ਼ੀਆਂ ਨੂੰ ਫੜਨ ਵਾਸਤੇ ਆ ਇਹਨਾਂ ਨੇ ਰੁਕਿਆ ਆ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਜਿਹੜੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ ਉਹਨਾਂ ਨੂੰ ਪਤਾ ਸੀ ਸਾਰੇ ਪੋਰ ਖੁੱਲ ਜਾਣੇ ਸਾਰੇ ਕਿਸੇ ਵੀਆ ਨੂੰ ਭੇਜ ਦੋ ਕਿ ਇਹਨਾਂ ਨੂੰ ਕੱਢ ਦਿਓ ਇਹਨਾਂ ਦੇ ਹੱਥੋਂ ਕੱਢ ਦਿਓ ਸਾਡੇ ਕੋਲੇ 2 ਕੇਸ ਰਹਿ ਗਏ ਸੀ ਇੱਕ ਮੋਗੇ ਦਾ ਇੱਕ ਮਲੇਰ ਕੋਟਲੇ ਵਾਲਾ ਆ ਜਿਹੜੀ ਮਲੇਰ ਕੋਟਲੇ ਆ ਜਿਹੜੀ ਜਿਹੜੀ ਹੈ ਕਿ ਇਨਵੈਸਟੀਗੇਸ਼ਨ ਅਸੀਂ ਆਪਣੇ ਕੋਲੇ ਸੀ ਦੋਨਾਂ 'ਚ ਅਸੀਂ ਕਨਵਿਕਸ਼ਨ ਕਰਾਤੀ ਹੈ ਜਿਹੜੇ ਸਾਥੋਂ ਲੈ ਕੇ ਗਏ ਸੀ ਸਾਰੇ ਕੇਸ ਅੱਜ ਰੁੱਲ ਰਹੇ ਆ ਤੇ ਕੋਈ ਦੋਸ਼ੀ ਸਾਰੇ ਬਾਹਰ ਹੈ ਅਸਲੀ ਦੋਸ਼ੀ ਨੂੰ ਫੜਿਆ ਨਹੀਂ ਕਿਉਂਕਿ ਆ ਸਾਰੀ ਸਿਆਸਤ ਸੀ ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ ਪਛਾਣੀਏ ਆਪਣੀ ਕੌਣ ਹੈ ਪ੍ਰਾਇ ਕੌਣ ਹੈ ਜਿਹੜੀ ਪਾਰਟੀਆਂ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਤੇ ਵੀ ਸਿਆਸਤ ਕਰ ਸਕਦੀਆਂ ਉਹ ਪਾਰਟੀਆਂ ਨੂੰ ਪਾਰਟੀ ਰਹਿਣ ਦਾ ਕੋਈ ਹੱਕ ਨਹੀਂ ਕੋਈ ਸਵਾਲ ਜੇਕਰ ਤੁਹਾਡੇ ਕੋਲ ਕੋਈ ਕਮੈਂਟ ਸੀ ਕਿ ਜਿਹੜੀ ਤੁਹਾਨੂੰ ਲੋੜ ਸੀ ਕਿ ਜਾਂ ਤੁਹਾਡਾ ਕੰਪਲੀਟ ਤੁਸੀਂ ਕਹਿੰਦੇ ਹੋ ਪ੍ਰੀ ਬੇਅਦਬੀ ਕਿ ਪੋਸਟ ਤੋਂ ਸਰਕਾਰ ਦੇ ਜਦੋਂ ਬੇਅਦਬੀ ਹੋਈ ਮੈਦਮ ਜਦੋਂ ਬੇਅਦਬੀਆਂ ਹੋਈਆਂ ਅਸੀਂ ਇਮੀਡੀਏਟਲੀ ਅਸੀਂ ਐਕਸ਼ਨ ਤੇ ਆ ਗਏ ਤੁਸੀਂ ਦੇਖ ਲਿਆ ਉਦੋਂ ਜਾਂਦੇ ਹੋ ਕਿ ਸਾਰੀਆਂ ਸੜਕਾਂ ਨੂੰ ਰੋਕਣ ਲੱਗੇ ਆਹ ਕੈਪਟਨ ਅਮਰਿੰਦਰ ਸਿੰਘ ਝਾੜੂ ਵਾਲੇ ਆਹ ਦੇਖੋ ਸਾਰੇ ਰਾਸ਼ਟਰਪਤੀ ਤੋਂ ਲੈ ਕੇ ਗਵਰਨਰ ਤੋਂ ਲੈ ਕੇ ਸਾਰਨ ਕਹਿਣ ਲੱਗੇ ਕਿ ਜੀ ਅਸੀਂ ਪੰਜਾਬ ਸਰਕਾਰ ਦੀ ਇਨਵੈਸਟੀਗੇਸ਼ਨ ਨਹੀਂ ਕਰਨ ਦੇਣੀ ਸਾਨੂੰ ਸੀਬੀਆਈ ਦਿਓ ਅਸੀਂ ਸਾਰੇ ਲੋਕਾਂ ਦੀ ਭਾਵਨਾ ਸਾਨੂੰ ਪਤਾ ਸੀ ਕਿ ਆ ਇਹਨਾਂ ਨੇ ਹੁਣ ਡੀਰੇਲ ਕਰਨਾ ਹੈ ਪਰ ਜਦੋਂ ਸੜਕਾਂ ਰੋਕ ਲੀਆਂ ਸਾਰਾਂ ਅਸੀਂ ਸੀਬੀਏ ਨੂੰ ਦੇ ਦਿੱਤੀ ਤੇ ਸੀਬੀਏ ਨੇ ਦੇਖੋ ਕੀ ਕੀ ਕੀਤਾ ਜਿਹੜੀਆਂ ਦੋ ਸਾਡੇ ਕੋਲੇ ਅਸੀਂ ਆਪ ਰੱਖੀਆਂ ਦੋਨਾਂ ਚ ਕਨਵਿਕਸ਼ਨ ਕਰਾਤੀ ਅਸੀਂ ਅੱਛਾ ਜਿਹੜੇ ਤੁਹਾਨੂੰ ਕੋਲੇ ਰਿਪੋਰਟਸ ਉਹ ਨਹੀਂ ਆਂਡੇ ਬੰਦੇ ਸੀ ਪੀ.ਵੀ.ਸੀ. ਕੈਪਿਟਲੀ ਦਾ ਵਾਇਸਪ੍ਰੇਸਰ ਹੁੰਦਾ ਮੈਂ ਤਾਂ ਕਹਿਣਾ ਸਾਨੂੰ ਇਨਵੈਸਟੀਗੇਸ਼ਨ ਕਰਨ ਹੀ ਨਹੀਂ ਦਿੱਤੀ ਤੇ ਮੈਂ ਅੱਜ ਵੀ ਕਹਿਣਾ ਹੈ ਜਿਹੜੇ ਉਸ ਟਾਈਮ ਜੇ ਆ ਸਾਰਾ ਡਰਾਮਾ ਨਾ ਹੁੰਦਾ ਜਿਹੜਾ ਇਹਨਾਂ ਨੇ ਕੀਤਾ ਸੀ ਅੱਜ ਦਾਦੂਵਾਲ ਨੇ ਕਾਂਗਰਸ ਨੇ ਰਲ ਕੇ ਕਿਉਂਕਿ ਇਹਨਾਂ ਦਾ ਸਾਰਾ ਏਮ ਕੀ ਸੀ ਉਹਨਾਂ ਦੋਸ਼ੀਆਂ ਨੂੰ ਫੜਨਾ ਨਹੀਂ ਸੀ ਇਹਨਾਂ ਦਾ ਏਮ ਸੀ ਕਿ ਸਰਕਾਰ ਨੂੰ ਬਦਨਾਮ ਕਰੋ ਜੀ ਇਹਨਾਂ ਨੇ ਬਸ ਗੁਰੂ ਦੀ ਪਦਵੀ ਕਰਾਤੀ ਇਹ ਕਰਾਤੀ ਇਹਨਾਂ ਦਾ ਪੂਰਾ ਏਜੰਡਾ ਉਹ ਕਰਕੇ ਸਾਰਾ ਕੁਝ ਇਹਨਾਂ ਨੇ ਡੇਰੀਲ ਕਰਤਾ ਸਾਡੀ ਸਰਕਾਰ ਹੋ ਗਈ ਮੈਂ ਸੱਚਾਈ ਨਾ ਕਹਨਾ ਆ ਅਸਲੀ ਦੋਸ਼ੀਆਂ ਨੂੰ ਅਸੀਂ ਲੈ ਕੇ ਆਉਂਗਾ ਅਸਲੀ ਤੋਸ਼ਰ ਤੇ ਜਿਨ੍ਹਾਂ ਨੇ ਸਾਜ਼ਿਸ਼ ਹਿੱਸਾ ਲਿੱਤਾ ਹੈ ਜਿਨ੍ਹਾਂ ਨੇ ਇਹ ਬੇਅਦਬੀਆਂ ਨੂੰ ਪੋਲਿਟਿਕਸ ਕੀਤਾ ਉਹਨਾਂ ਸਾਰਿਆਂ ਦੀ ਲਿਸਟ ਵੀ ਸਾਹਮਣੇ ਕਰਾਂਗਾ ਪਰ ਉਹ ਤੋਂ ਪਹਿਲੇ ਮੈਂ ਬੇਨਤੀ ਕਰਨਾ ਚਾਹਣਾ ਹੈ ਸੁਖੀ ਰੰਧਾਵਾ ਜੀ ਨੂੰ ਤੇ ਪ੍ਰਗਟ ਸਿੰਘ ਨੂੰ ਜੇ ਤੁਹਾਡੇ ਤੇ ਹਿੰਮਤ ਹੈ ਜੇ ਤੁਸੀਂ ਸੱਚੇ ਗੁਰੂ ਨੂੰ ਸਿੱਖੋ ਜੇ ਤੁਸੀਂ ਕਹਿੰਦੇ ਹੋ ਕਿ ਅਰਦਾਸ ਕਰਕੇ ਅਸੀਂ ਕਿਤੇ ਝੂਠ ਨਹੀਂ ਬੋਲਦੇ ਐਸਾ ਸਿੱਖ ਫਿਰ ਨਾ ਦੱਸੋ ਪ੍ਰਧਾਨ ਜੀ ਆਰ ਵਿੱਚ ਜਦੋਂ ਬੇਅਦਬੀ ਹੋਈਆਂ ਰਵਾ ਪਿਆ ਧਰਨੇ ਲੱਗੇ ਮੁਜਾਰੇ ਹੋਈਆਂ ਸੜਕਾਂ ਰੁਗੀਆਂ ਜੇ ਤੋ ਬਾਅਦ ਚ ਪਿਆ ਨਹੀਂਆਂ ਫਿਰ ਕਿਉਂ ਨਹੀਂ ਕੁਛ ਹੋਇਆਗਾ ਅਸੀਂ ਨਾਲ ਦੇ ਨਾਲ ਉਹਦੇ ਬਾਅਦ ਜਿੰਨੇ ਆਏ ਅਸੀਂ ਦੋਸ਼ੀ ਫੜ ਲਏ ਅੰਮ੍ਰਿਤਸਰ ਜ਼ਿਲ੍ਹੇ ਛੋਈਆਂ ਉਹ ਦੋਆਂ ਸਾਰੇ ਦੋਸ਼ੀ ਫੜ ਲਏ ਸੀ ਪਰ ਉਹ ਉਹ ਪ੍ਰੈਸ ਨੇ ਉਹ ਇਕੱਲਾ ਏਜੰਡਾ ਰੱਖਿਆ ਬਰਗਾੜੀ ਤੇ ਇਹਨਾਂ ਨੇ ਉਹਨਾਂ ਨੇ ਪੋਲਿਟਿਕਸ ਕਰਕੇ ਇਹਨਾਂ ਹਾਈਲਾਈਟ ਕੇ ਕਰ ਹਲੇ ਤੱਕ ਤੁਸੀਂ ਦੇਖ ਲਓ ਮੇਰੇ ਕੋਲ ਲਿਸਟ ਹੈ ਆਹ ਲਿਸਟ ਤੁਸੀਂ ਤਰੀਕਾ ਦੇਖੋ ਕਿੰਨੀ ਲੰਬੀ ਲਿਸਟ ਹੈ ਕਿ ਹੁਣ ਜਦੋਂ ਭੇਰਪੀ ਹੁੰਦੀ ਹੈ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਹੁਣ ਬੇਅੰਦਵੀ ਹੁੰਦੀ ਹੈ ਕਿਤੇ ਕਾਂਗਰਸ ਦਾ ਕੋਈ ਬੰਦਾ ਉਸ ਜਾ ਕੇ ਜਗਾ ਜਾਂਦਾ ਜਿੱਥੇ ਬੇਅਦਵੀ ਹੁੰਦੀ ਹੈ ਕਿਤੇ ਝਾੜੂ ਵਾਲੇ ਜਾਂਦੇ ਆ ਕਿਤੇ ਜਿਹੜੇ ਬਾਬੇ ਆ ਦਾਦੂ ਵਾਲ ਵਰਗੇ ਕਿਤੇ ਗਏ ਆ ਅਬ ਮੋਦਨ ਸੋਬੇਦ ਵੀ ਹੋਈਆਂ ਨਹੀਂ ਗਏ ਕਿਉਂ ਨਹੀਂ ਗਏ ਕਿਉਂਕਿ ਸਾਰ పార్ਟ ਆਫ ਦਾ ਗੇਮ ਸੀ ਸਾਰੇ ਉਨਾ ਮਕਸਦ ਇੱਕੋ ਸੀ ਕਿ ਇਸ ਸ਼ਰੋਮਨੀ ਕਾਲੀ ਗਲ ਦੀ ਸਰਕਾਰ ਜੋ ਬਾਦਲ ਸਾਹਿਬ ਵੱਡੇ ਬੜੇ ਮਿਹਨਤ ਕਰਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾ ਰਹੀ ਸੀ ਸੜਕਾਂ ਬਣ ਜਾਂਦੀਆਂ ਸੀ 에어ਪੋਰਟ ਬਣ ਜਾਂਦੇ ਸੀ ਥਰਮਲ ਪਲੈਂਟ ਬਣ ਜਾਂਦੇ ਸੀ ਤੁਸੀਂ ਦੇਖੋ ਸ਼ਹਿਰਾਂ ਵਿੱਚ ਡਿਵੈਲਪਮੈਂਟ ਪਿੰਡਾਂ ਵਿੱਚ ਡਿਵੈਲਪਮੈਂਟ ਆ ਤੂਫਾਨ ਨੂੰ ਰੋਕਣ ਵਾਸਤੇ ਡਿਵੈਲਪਮੈਂਟ ਤੂਫਾਨ ਨੂੰ ਰੋਕਣ ਵਾਸਤੇ ਉਹਨਾਂ ਕਿਹਾ ਲੱਗ ਜਾ ਬੇਦਬੀ ਕਰੋ ਆ ਜਿਸਟਮ ਕਰਕੇ ਇੱਕ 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 ਰੀਜਨਲ ਪਾਰਟੀ ਗੁਰੂ ਨੂੰ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਦੇਖੋ ਉਹਨੇ ਬਦਨਾਮ ਕਰ ਦਿੱਤਾ ਕਿਹੜਿਆਂ ਨੇ ਜਿਹੜੇ ਗੁਰੂ ਘਰ ਨੂੰ ਟੌਣ ਆਲੇ ਆ ਜਿਹੜੇ ਬੇਅਦਬੀ ਕਰਾਉਣ ਆਲੇ ਮੈਂ ਹਰਮੰਦਰ ਸਾਹਿਬ ਤੁਸੀਂ ਦੇਖ ਲਓ ਦੇ ਅੰਦਰ ਬੇਅਦਬੀ ਹੋਈ ਤੁਸੀਂ ਉਹਦੀ ਇਨਕੁਆਰੀ ਅੱਜ ਤੱਕ ਨਹੀਂ ਹੋਈ ਆ ਸੁਲਤਾਨਪੁਰ ਲੋਧੀ ਇਹਨੇ ਭਗਵੰਤ ਮਾਨ ਨੇ ਪੁਲਿਸ ਪੇਸ਼ ਦੀ ਉਥੇ ਫੋ ਗੋਲੀਆਂ ਚਲਾਈਆਂ ਕੋਈ ਇਨਕੁਆਰੀ ਕੀਤੀ ਦੁਨੀਆ ਦੇd ਵੀ ਹੁਣ ਵੀ ਹੁੰਦੀ ਹੈ ਕੋਈ ਇਨਕੁਆਰੀ ਨਹੀਂ ਕਿਉਂਕਿ ਇੰਟਰਸਟ ਹੀ ਨਹੀਂ ਇਹਨਾਂ ਨੂੰ ਆ ਤਾਂ ਰੱਬ ਨੂੰ ਮੰਨਣ ਵਾਲੇ ਨਹੀਂ ਆ ਤਾਂ ਯੂਜ਼ ਕਰਨਾ ਚਾਹੁੰਦੇ ਹੈ ਕਿ ਸਾਡੀ ਕਿਵੇਂ ਨਾ ਕਿਵੇਂ ਸੱਤਾ ਆ ਜੇ ਪਰ ਪੰਜਾਬ ਦੀ ਜਨਤਾ ਹੁਣ ਸਮਝ ਗਈ ਹੈ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਜਿਨ੍ਹਾਂ ਨੂੰ ਹਲੇ ਵੀ ਕੱਖ ਹੈ ਅੱਜ ਆ ਸਾਰੀਆਂ ਚੀਜ਼ਾਂ ਫਿਰ ਤੋਂ ਸੁਣੋ ਕਿ ਪ੍ਰਗਟ ਸਿੰਘ ਨੇ ਕਿਹਾ ਕਿ ਐਨੇ ਡਾਕਟਰ ਸੁਖੀ ਨਾਵ ਨੇ ਕਿਹਾ ਕਿ ਆ ਝਾੜੂ ਵਾਲੇ ਨੇ ਕੀਤਾ ਆ ਜਿਹੜਾ ਮਲੇਰ ਕੋਟਲੇ ਬੇਅਦਬੀ ਦੇ ਅੰਦਰ ਆਪਣੀ ਐਮਐਲਏ ਜਿਹੜਾ ਕਨਵਿਕਟਡ ਹੈ ਤੁਸੀਂ ਇਹ ਤੋਂ ਵੱਧ ਕੀ ਹੋ ਸਕਦਾ ਕਿ 30 ਤਰੀਕ ਨੂੰ ਕਨਵਿਕਸ਼ਨ ਹੈ ਸੈਸ਼ਨ ਜੱਜ ਕਹਿ ਦਿੰਦਾ ਕਿ ਇਹਨੂੰ ਕਨਵਰਟ ਕੀਤਾ ਜਾਂ ਸਜ਼ਾ ਦਿੱਤੀ ਜਾਂਦੀ ਹੈ ਕਿ ਇਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਹੈ ਤੇ 15 ਦਿਨ ਬਾਅਦ ਉਹਨੂੰ ਐਮਐਲਏ ਦੀ ਟਿਕਟ ਦਿੱਤੀ ਜਾਂਦੀ ਹੈ ਤੇ 20 ਦਿਨ ਪਹਿਲੇ ਕੋਈ ਸ਼ੱਕ ਪੈ ਗਿਆ ਸੀ ਕਿ ਹੁਣ ਅੰਦਰ ਜਾਊਗਾ ਤੇ ਤੁਸੀਂ ਸਰਕਾਰ ਤੋਂ ਕੇਸ ਵੀ ਡਰਾਅ ਕਰ ਰਹੇ ਹੋ ਇਹ ਤੂੰ ਵੱਧ ਪ੍ਰੂਫ ਕੀ ਹੈ ਮੈਂ ਇੱਕ ਮੈਂ ਤੁਹਾਨੂੰ ਮੈਂ ਇਕੱਲ ਸੋ ਮੈਂ ਇਕੱਲ ਕਰਨਾ ਚਾਹਣਾ ਹੈ ਇੱਕ ਮਿੰਟ ਇੱਕ ਮਿੰਟ ਆਪਾਂ ਗੱਲ ਕਰ ਰਹੇ ਆ ਬੇਅਦਬੀ ਦੀ ਸੋ ਆਪਾਂ ਉਸ ਟੌਪਿਕ ਤੇ ਰਹੀ। ਥੈਂਕ ਯੂ। ਥੈਂਕ ਯੂ। ਉਹ ਆਪਾਂ ਕਿਸੇ ਹੋਰਾਂ ਤੇ